ਜਿਵੇਂ ਆਪਾਂ ਸਾਰਿਆਂ ਨੂੰ ਹੀ ਪਤਾ ਹੈ ਵੀ 1 ਜੂਨ 2024 ਨੂੰ ਅਸੀਂ ਲੋਕ ਸਭਾ 2024 ਦੀਆਂ ਜਿਹੜੀਆਂ ਵੋਟਾਂ ਪੈਣੀਆਂ ਨੇ, ਉਹਦੀ ਸਾਰੇ ਹੀ ਤਿਆਰੀ ਕਰ ਰਹੇ ਹਾਂ, ਤਾਂ ਕਿ ਅਸੀਂ ਜਿਹੜਾ ਇਲੈਕਸ਼ਨ ਹੈ ਉਹ ਫ੍ਰੀ, ਫੇਅਰ ਤੇ ਪੀਸਫੁਲ ਤਰੀਕੇ ਨਾਲ ਕਰਾ ਸਕੀਏ। ਉਹਦੇ ਵਿੱਚ ਹਰ ਇੱਕ ਜਿਹੜਾ ਨਾਗਰਿਕ ਹੈ, ਉਹਦੀ ਆਪਦੀ ਜ਼ਿੰਮੇਵਾਰੀ ਹੈ ਕਿ ਉਹ ਵੀ ਆਪਣੀ ਵੋਟ ਪਾ ਕੇ ਇਹ ਸਾਡੇ ਲੋਕਤੰਤਰ ਨੂੰ ਮਜ਼ਬੂਤ ਬਣਾਵੇ। ਇਸੀ ਉਪਰਾਲੇ ਵਿੱਚ ਜਦੋਂ ਅਸੀਂ ਲੋਕਾਂ ਨੂੰ ਜਾਗਰੂਕ ਕਰਨਾ ਹੈ, ਸਵੀਪ ਟੀਮ ਫਿਰੋਜ਼ਪੁਰ ਨੇ ਡਾਕਟਰ ਸਤਿੰਦਰ ਸਿੰਘ ਤੇ ਚਾਂਦ ਪ੍ਰਕਾਸ਼ ਜੀ ਦੀ ਅਗਵਾਈ ਦੇ ਵਿੱਚ ਪਹਿਲਾਂ ਵੀ ਕਈ ਗਾਣੇ ਬਣਾਏ ਨੇ, ਸਕਿੱਟ ਬਣਾਈਆਂ ਨੇ, ਲੋਕਾਂ ਨੂੰ ਜਾਗਰੂਕ ਕੀਤਾ ਹੈ। ਉਸੀ ਲੜੀ ਦੇ ਵਿੱਚ ਅੱਜ ਇਹਨਾਂ ਨੇ ਇੱਕ ਹੋਰ Song ਬਣਾਇਆ ਹੈ, ਆਓ ਆਓ ਮਤਦਾਨ ਕਰੀਏ, ਜਿਹੜਾ ਕਿ ਗਿੱਲ ਗੁਲਾਮੀ ਵਾਲਾ ਜੀ ਨੇ ਬਣਾਇਆ ਹੈ। ਤੇ ਸਾਰੀ ਜਿਹੜੀ ਸਾਡੀ ਟੀਮ ਹੈਗੀ ਹੈ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਬਹੁਤ ਹੀ ਸੋਹਣਾ ਗਾਣਾ ਬਣਾਇਆ ਹੈ। ਤੇ ਮੈਨੂੰ ਆਸ ਹੈ ਵੀ ਸਾਡੇ ਜਿਹੜੇ ਬਜ਼ੁਰਗ ਨੇ, ਸਾਡੇ ਜਿਹੜੇ ਡਿਫਰੈਂਟਲੀ ਏਬਲਡ ਨਾਗਰਿਕ ਨੇ ਤੇ ਹੋਰ ਸਾਰੇ ਵਿਅਕਤੀ 1 ਜੂਨ ਨੂੰ ਆਪਣਾ ਇਹ ਵੋਟ ਪਾਉਣ ਦਾ ਜਿਹੜਾ ਫਰਜ਼ ਹੈ ਨਿਭਾਉਣਗੇ ਤੇ ਸਾਡੇ ਲੋਕਤੰਤਰ ਨੂੰ ਮਜ਼ਬੂਤ ਬਣਾਉਣਗੇ। ਤੇ ਜਿਹੜਾ ਸਾਡਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਜਿਹੜਾ ਸਲੋਗਨ ਹੈ ਵੀ ਅਬ ਕੀ ਬਾਰ 70 ਪਾਰ, ਤਾਂ 70% ਤੋਂ ਉੱਪਰ ਅਸੀਂ ਅੱਜ ਇਸ ਦੀ ਵੋਟਾਂ ਕਰਾਂਗੇ। ਤੇ ਤਾਂ ਕਿ ਸਾਰੇ ਜਿਹੜੇ ਲੋਕਾਂ ਨੂੰ ਅਸੀਂ ਅਪੀਲ ਕਰਨਾ ਚਾਹਾਂਗੇ ਮੀਡੀਆ ਥਰੂ ਵੀ 1 ਜੂਨ ਨੂੰ ਵੱਧ ਤੋਂ ਵੱਧ ਲੋਕਾਂ ਨੇ ਵੋਟ ਪਾਉਣੀ ਹੈ ਤੇ ਉਸ ਕਿਉਂਕਿ ਬਹੁਤ ਗਰਮੀ ਹੋਣੀ ਹੈ, ਤੇ 1 ਜੂਨ ਨੂੰ ਜਿਹੜੇ ਸਾਡੇ ਸਾਰੇ ਜਿਹੜੇ ਵੋਟਰ ਭਰਾ ਨੇ ਤੇ ਭੈਣਾਂ ਨੇ, ਉਹ ਕੋਸ਼ਿਸ਼ ਕਰਨ ਕਿ ਸਵੇਰੇ ਜਲਦੀ ਜਾ ਕੇ ਵੋਟ ਪਾਉਣ, ਤਾਂ ਕਿ ਗਰਮੀ ਦੇ ਜਿਹੜਾ ਉਸ ਤੋਂ ਬਚ ਸਕਣ ਤੇ ਸਵੇਰੇ ਜਾ ਕੇ ਰਸ਼ ਵੀ ਘੱਟ ਹੁੰਦਾ ਹੈ ਤੇ ਵੋਟ ਵੀ ਜਿਹੜੀ ਹੈਗੀ ਹੈ ਸੌਖੀ ਪੈ ਜਾਂਦੀ ਹੈ। ਇਹਨਾਂ ਸ਼ਬਦਾਂ ਨਾਲ ਹੀ ਤੁਹਾਨੂੰ ਅਪੀਲ ਦੁਬਾਰਾ ਦੀ ਕਰਦੇ ਹਾਂ। ਧੰਨਵਾਦ, ਜੈ ਹਿੰਦ।